ਅੱਜ ਪਹੁੰਚੇ ਸੀ ਕਰਨੈਲ ਟਰੈਕਟਰ ਮੋਗਾ ਤੇ। ਦੇਖ ਸਕਦੇ ਆ ਸਾਰੇ ਕਿਸਾਨ ਭਰਾਵਾਂ ਲਈ ਹਰੇਕ ਪ੍ਰਕਾਰ ਦੇ, ਮੈਂ ਕਹਿੰਦਾ ਦੋ ਲੱਖ ਤੋਂ ਲੈ ਕੇ ਤੇ ਦਸ ਲੱਖ ਤੱਕ ਟਰੈਕਟਰ ਖੜੇ ਆ, ਪੰਦਰਾਂ ਲੱਖ ਤੱਕ ਸੌਰੀ। ਤੇ ਅੱਗੇ ਗੱਲ ਕਰੀਏ, ਅੱਜ ਆ ਗਿਆ ਵਾ ਅਰਜਨ ਨੋਵੋ। ਨੋਵੋ ਆ ਗਿਆ ਛੇ ਸੌ ਪੰਜ D I ਦੇ ਵਿੱਚ, ਇਹ ਹੈਗਾ ਦੋ ਹਜ਼ਾਰ ਬਾਈ ਮਾਡਲ, ਜਮਾਂ ਨਵਾਂ ਟਰੈਕਟਰ ਆ। ਅੱਠ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਜਮਾਂ ਨਵੇਂ ਆ, ਪਿਛਲੇ ਸੋਲਾਂ ਟਾਇਰਾਂ ਦੇ ਵਿੱਚ ਆ। ਤੇ ਇਦੂੰ ਗਾਂਹ ਆ ਗਿਆ ਵਾ ਮਹਿੰਦਰਾ, ਮਹਿੰਦਰਾ ਦੋ ਸੌ ਪਝੱਤਰ D I X P plus ਤੇ ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇ ਨਾਲ ਆ। ਇਹ ਤੁਸੀਂ ਕਾਲ ਕਰਕੇ ਪਤਾ ਕਰ ਸਕਦੇ ਆ, ਇਹ ਤੇ ਡਿਮਾਂਡ ਨਹੀਂ ਲਿਖੀ ਹੋਈ। ਤੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਦੋ ਹਜ਼ਾਰ ਤੇਈ ਮਾਡਲ ਦੇ ਵਿੱਚ ਆ ਟਰੈਕਟਰ। ਕੰਡੀਸ਼ਨ ਚੈੱਕ ਕਰ ਸਕਦੇ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ ਟਰੈਕਟਰ, ਜਮਾਂ ਰੰਗ ਪੇਂਟ ਲਈ ਜਮਾਂ ਓਕੇ ਆ ਟਰੈਕਟਰ। ਟਾਇਰਾਂ ਦੀ ਗੱਲ ਕਰੀਏ, ਚੌਂਕੜਾ ਟਾਇਰਾਂ ਜਮਾਂ ਨਵਾਂ ਪਿਆ ਵਾ। ਤੇ ਇਦੂੰ ਗਾਂਹ ਆ ਗਿਆ ਵਾ ਛਪੰਜਾ ਦਸ, ਜੌਂਡੀਅਰ ਦਾ ਛਪੰਜਾ ਦਸ, ਚਾਰੇ ਟਾਇਰ ਨਵੇਂ, ਪਿਛਲੇ ਅਠਾਰਾਂ ਟਾਇਰਾਂ ਦੇ ਵਿੱਚ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, A one ਕੋਕਾ। ਅਗਲੇ ਟਾਇਰ ਹੈਗੇ ਬਾਰਾਂ ਚਾਰ ਚੌਵੀ ਦੇ ਟਾਇਰਾਂ ਦੇ ਵਿੱਚ ਆ। ਤੇ ਇਹਦੀ ਗੱਲ ਕਰੀਏ, ਦੋ ਹਜ਼ਾਰ ਅੱਠ ਮਾਡਲ ਆ ਤੇ ਨੌ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਛਪੰਜਾ ਦਸ ਦੀ। ਤੇ ਇਦੂੰ ਗਾਂਹ ਨਾਲ ਹੀ ਆ ਗਿਆ ਦੋ ਹਜ਼ਾਰ ਵੀਹ ਮਾਡਲ। ਦੋ ਹਜ਼ਾਰ ਵੀਹ ਮਾਡਲ ਦੇ ਵਿੱਚ ਹੈਗਾ ਛੇ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ ਪੰਜਾਹ ਪੰਜਾਹ ਡੀ ਦੀ। ਇਹ ਵੀ ਸਾਈਡ ਗੇਅਰ ਦੇ ਨਾਲ ਟਰੈਕਟਰ ਤੇ ਆ ਵੀ ਸਾਈਡ ਗੇਅਰ ਦਾ ਟਰੈਕਟਰ। ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਫੋਰ ਵੀਲ ਦੇ ਨਾਲ ਆ ਟਰੈਕਟਰ, ਦੇਖ ਸਕਦੇ ਆ। ਇਹ ਹੈਗਾ single act double act power steering ਦੇ ਨਾਲ ਆ ਟਰੈਕਟਰ। ਤੇ ਇਦੂੰ ਗਾਂਹ ਆ ਗਿਆ ਫਾਰਮ ਟਰੈਕ, ਫਾਰਮ ਟਰੈਕ ਉਨਤਾਲੀ, ਫਾਰਮ ਟਰੈਕ ਉਨਤਾਲੀ ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਅਗਲੇ ਦੇ ਹੈਗੇ ਟਾਇਰ ਛੇ ਸੌ ਸੋਲਾਂ ਦੇ, ਪਿਛਲੇ ਹੈਗਾ ਚੌਦਾਂ ਦੇ ਟਾਇਰਾਂ ਦੇ ਵਿੱਚ, ਪਿਛਲੇ ਹੈਗਾ ਤੇਰਾਂ ਛੇ ਅਠਾਈ ਦੇ ਟਾਇਰ, ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ ਫਾਰਮ ਟਰੈਕ ਉਨਤਾਲੀ। ਇਹ ਇਹਦੀ ਗੱਲ ਕਰੀਏ ਡਿਮਾਂਡ ਦੀ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ, ਦੋ ਹਜ਼ਾਰ ਅਠਾਰਾਂ ਮਾਡਲ ਆ। ਇਦੋਂ ਅੱਗੇ ਗੱਲ ਕਰੀਏ ਨੋਵੋ, ਨੋਵੋ ਮਹਿੰਦਰਾ ਛੇ ਸੌ ਪੰਜ D I ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਡਬਲ ਐਕਟ ਪਾਵਰ ਸਟੀਅਰਿੰਗ ਨਾਲ ਆ, ਟਾਇਰਾਂ ਦਾ ਚੌਂਕੜਾ ਜਮਾ ਨਵਾਂ ਵਾ ਤੇ ਪਲੇਟਫਾਰਮ ਦੇ ਨਾਲ ਆ ਟਰੈਕਟਰ। ਕੰਡੀਸ਼ਨ ਦੀ ਗੱਲ ਕਰੀਏ, ਕੋਕਾ ਪੀਸ ਦੇ ਵਿੱਚ ਟਰੈਕਟਰ ਆ ਮਿੱਤਰੋ। ਅੱਗੇ ਨਾਲ ਹੀ ਆ ਗਿਆ ਜੌਂਡੀਅਰ, ਜੌਂਡੀਅਰ ਚੁਰੰਜਾ ਦਸ, ਜੌਂਡੀਅਰ ਚੁਰੰਜਾ ਦਸ ਦੋ ਹਜ਼ਾਰ ਦਸ ਮਾਡਲ, ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਟਾਇਰਾਂ ਦਾ ਚੌਂਕੜਾ ਇਹਦਾ ਵੀ ਜਮਾਂ ਨਵਾਂ ਵਾ, ਹਜੇ ਤੱਕ ਐਮ ਆਰ ਐਫ ਦੇ ਮਾਰਕਾ ਵੀ ਨਹੀਂ ਘਸਿਆ। ਤੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਹੈਗੀ ਆ ਛੇ ਲੱਖ ਤੇ ਨੱਬੇ ਹਜ਼ਾਰ ਰੁਪਈਆ, ਮਾਡਲ ਦੋ ਹਜ਼ਾਰ ਦਸ ਤੇ ਯੂ ਲੱਗੀ ਆ ਨਾਲ। ਇਹ ਤੋਂ ਗਿਆ ਮੈਸੀ, ਮੈਸੀ ਆ ਗਿਆ ਵਾ ਬਵੰਜਾ ਪੰਤਾਲੀ, ਬਵੰਜਾ ਪੰਤਾਲੀ ਦੋ ਹਜ਼ਾਰ ਦਸ ਮਾਡਲ ਤੇ ਇਹਦੀ ਡਿਮਾਂਡ ਹੈਗੀ ਆ ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਆ। ਇਹ ਵੀ ਪਾਵਰ ਸਟੀਅਰਿੰਗ ਦੇ ਨਾਲ ਆ, ਦੇਖ ਸਕਦੇ ਹੋ ਉੱਪਰ ਪਾਵਰ ਸਟੀਅਰਿੰਗ ਹੋਇਆ ਟਰੈਕਟਰ। ਤੇ ਪਿਛਲੇ ਟਾਇਰ ਹੈਗੇ ਆ ਇਹਦੇ ਚੌਦਾਂ ਦੇ, ਚੌਦਾਂ ਦੇ ਟਾਇਰਾਂ ਦੇ ਵਿੱਚ ਆ, B K T ਦੇ ਚੌਦਾਂ ਦੇ ਟਾਇਰ ਆ।
ਨਹੀਂ, ਜੇਕੇ ਸੋਨਾ ਕੰਪਨੀ ਦੇ ਟਾਇਰ ਆ। ਇਦੂੰ ਗਾਂਹ ਆ ਗਿਆ ਵਾ ਫਾਰਮ ਟਰੈਕ ਸੱਠ ਪਚਵੰਜਾ। ਫਾਰਮ ਟਰੈਕ ਸੱਠ ਪਚਵੰਜਾ ਦੀ ਗੱਲ ਕਰੀਏ, ਇਹ ਹੈਗਾ ਸੋਲਾਂ ਦੇ ਟਾਇਰਾਂ ਦੇ ਵਿੱਚ, ਅਗਲੇ ਹੈਗੇ ਸੱਤ ਪੰਜਾਹ ਸੋਲਾਂ ਦੇ ਟਾਇਰ ਤੇ ਦੋ ਹਜ਼ਾਰ ਪੰਦਰਾਂ ਮਾਡਲ ਆ, ਸੱਤ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। Power double act power steering ਦੇ ਨਾਲ। ਕੰਡੀਸ਼ਨ ਚੈੱਕ ਕਰ ਸਕਦੇ ਆ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ। ਨਾਲ ਹੀ ਆ ਗਿਆ ਜੌਂਡੀਅਰ। ਜੌਂਡੀਅਰ ਆ ਗਿਆ ਗੇਅਰ ਪ੍ਰੋ ਦੇ ਵਿੱਚ ਬਵੰਜਾ ਦਸ, ਬਵੰਜਾ ਦਸ, ਦੋ ਹਜ਼ਾਰ ਬਾਈ ਮਾਡਲ ਆ, ਸੱਤ ਲੱਖ ਤੇ ਵੀਹ ਹਜ਼ਾਰ, ਸੱਤ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਬਵੰਜਾ ਦਸ। ਇਦੂੰ ਗਾਂਹ ਆ ਗਿਆ ਵਾ ਫਾਰਮ ਟਰੈਕ। ਫਾਰਮ ਟਰੈਕ ਹੈਗਾ ਸੱਠ ਪਚਵੰਜਾ, ਫਾਰਮ ਟਰੈਕ ਸੱਠ ਪਚਵੰਜਾ। ਟਾਇਰਾਂ ਦੀ ਗੱਲ ਕਰੀਏ, ਅੱਸੀ ਪਲੱਸ ਟਾਇਰ ਆ ਤੇ ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਆ, ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ। ਤੇ ਇਹ ਹੈਗਾ ਦੋ ਹਜ਼ਾਰ ਇੱਕੀ ਮਾਡਲ, ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਇਦੂੰ ਗਾਂਹ ਕਰਤਾਰ ਵਾਲਾ ਟਰੈਕਟਰ ਮਿੱਤਰੋ, ਫੋਰ ਵੀਲ ਡਰਾਈਵ ਦੇ ਨਾਲ, ਵੇਟ ਲੱਗੇ ਅਗਲੇ ਬੰਨੇ, ਦੇਖ ਸਕਦੇ ਆ। A one Coca piece ਦੇ ਵਿੱਚ ਟਰੈਕਟਰ ਆ ਤੇ ਇਹ ਵੱਡੇ ਕਿਸਾਨ ਭਰਾਵਾਂ ਦੇ ਲਈ ਆ। ਐਮ ਆਰ ਦੇ ਪੱਕੇ ਟਾਇਰਾਂ ਦੇ ਵਿੱਚ ਆ, ਇਹ ਅਠਾਰਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਆ। ਉਨਾਹਠ ਛੱਤੀ ਕਰਤਾਰ ਆ ਦਾ ਫੋਰ ਵੀਲ ਡਰਾਈਵ ਦੇ ਨਾਲ ਤੇ ਇਹਦੀ ਡਿਮਾਂਡ ਹੈਗੀ ਹੈ, ਤੇਈ ਮਾਡਲ ਆ, ਅੱਠ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਤੇ ਇਹ ਦੂਜਾ ਹੈਗਾ ਮਹਿੰਦਰਾ, ਮਹਿੰਦਰਾ ਨੋਵੋ ਸੱਤ ਸੌ ਪਚਵੰਜਾ D I, Mahindra Novo ਸੱਤ ਸੌ ਪਚਵੰਜਾ D I। ਤੇ ਪਿਛਲੇ ਟਾਇਰ ਇਹਦੇ ਵੀ ਅਠਾਰਾਂ ਦੇ ਆ ਤੇ ਜਮਾਂ ਚੌਂਕੜਾ ਟਾਇਰਾਂ, ਜਮਾਂ ਨਵਾਂ ਇਹਦੇ ਟਾਇਰਾਂ ਦਾ ਤੇ ਦੋ ਹਜ਼ਾਰ ਬਾਈ ਮਾਡਲ ਆ, ਦਸ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਇਹ ਦੂਜਾ ਹੈਗਾ ਜੌਂਡੀਅਰ, ਜੌਂਡੀਅਰ ਤਰਵੰਜਾ ਦਸ, ਤਰਵੰਜਾ ਦਸ, ਦੋ ਹਜ਼ਾਰ ਪੰਦਰਾਂ ਮਾਡਲ, ਛੇ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ। ਦੇਖ ਸਕਦੇ ਹੋ ਕੰਡੀਸ਼ਨ ਕੋਕਾ ਪੀਸ ਦੇ ਵਿੱਚ ਆ। ਇਹ ਦੂਜਾ ਆ ਗਿਆ ਵਾ ਚੁਰੰਜਾ ਜ਼ੀਰੋ ਪੰਜ, ਚੁਰੰਜਾ ਜ਼ੀਰੋ ਪੰਜ, ਦੋ ਹਜ਼ਾਰ ਉੱਨੀ ਮਾਡਲ, ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ ਟਰੈਕਟਰ ਦੀ। ਨਾਲ ਹੀ ਆ ਗਿਆ ਵਾ ਨੌ ਸੌ ਤਰੇਹਠ ਐਫ ਈ, ਨੌ ਸੌ ਤਰੇਹਠ ਐਫ ਈ ਸਵਰਾਜ, ਦੋ ਹਜ਼ਾਰ ਅਠਾਰਾਂ ਮਾਡਲ, ਛੇ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ। ਨੰਬਰ ਦੀ ਗੱਲ ਕਰੀਏ, ਪੰਜਾਬ ਦਾ ਨੰਬਰ ਆ। ਇਹ ਤੋਂ ਆ ਗਿਆ ਪ੍ਰੀਤ, ਪ੍ਰੀਤ ਆ ਗਿਆ ਵਾ, ਡਿਮਾਂਡ ਹੈਗੀ ਸਾਢੇ ਪੰਜ ਲੱਖ ਰੁਪਈਆ, ਦੋ ਹਜ਼ਾਰ ਤੇਈ ਮਾਡਲ ਆ। ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਅੱਸੀ ਪਲੱਸ ਆ ਤੇ ਸਾਈਡ ਗੇਅਰ ਦੇ ਨਾਲ ਆ, double acting distributor, double acting power steering ਤੇ ਡਿਸਟ੍ਰੀਬਿਊਟਰ, ਡਬਲ ਐਕਟ ਡਿਸਟ੍ਰੀਬਿਊਟਰ ਦੇ ਨਾਲ ਆ ਟਰੈਕਟਰ। ਇਹ ਤੋਂ ਅਗਾਂਹ ਛੱਤੀ ਤੀਹ ਸੁਪਰ ਡਿਸ਼, ਕੱਲਾ ਸੁਪਰ, ਛੱਤੀ ਤੀਹ ਕੱਲਾ ਸੁਪਰ। ਤੇ ਡਿਮਾਂਡ ਦੀ ਗੱਲ ਕਰੀਏ, ਟਾਇਰਾਂ ਚੌਂਕੜਾ ਦਾ ਜਮਾ ਨਵਾਂ ਹੀ ਆ ਤੇ ਡਿਮਾਂਡ ਦੀ ਗੱਲ ਕਰੀਏ, ਸੱਤ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਆ। ਦੋ ਹਜ਼ਾਰ ਤੇਈ ਮਾਡਲ ਆ, ਸੁਪਰ ਐਡੀਸ਼ਨ ਦੇ ਵਿੱਚ ਆ, ਸੁਪਰ ਪਲੱਸ ਤੇ double act single act power steering ਦੇ ਨਾਲ ਆ ਟਰੈਕਟਰ, ਦੇਖ ਸਕਦੇ ਆ। ਇਹ ਤੋਂ ਅਗਾਂਹ ਆ ਗਿਆ ਨੋਵੋ, ਨੋਵੋ ਛੇ ਸੌ ਪੰਜ D I Mahindra, Mahindra Novo ਛੇ ਸੌ ਪੰਜ D I ਤੇ ਡਿਮਾਂਡ ਇਸ ਟਰੈਕਟਰ ਦੀ ਲਿਖੀ ਨਹੀਂ ਹੋਈ। ਜੇ ਕਿਸੇ ਸੱਜਣ ਭਰਾ ਨੇ ਆਪਣੀ ਖਰੀਦਣਾ ਹੋਵੇ, ਕਾਲ ਕਰਕੇ ਪਤਾ ਕਰ ਸਕਦਾ। ਅਠਾਨਵੇਂ ਇੱਕ ਇਕਿਆਲੀ ਚੌਦਾਂ ਪੰਜ ਸੌ ਗਿਆਰਾਂ ਨੰਬਰ ਤੇ ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਆ। ਬਾਕੀ ਟਾਇਰਾਂ ਦੀ ਗੱਲ ਕਰੀਏ, ਟਾਇਰ ਸੱਠ ਪਲੱਸ ਹੈਗੇ ਆ, ਬੀਕੇਡੀ ਦੇ ਟਾਇਰਾਂ ਦੇ ਵਿੱਚ ਹੈ ਟਰੈਕਟਰ, ਉੱਪਰ ਵਾਲੇ ਲੀਵਰਾਂ ਦੇ ਵਿੱਚ, ਸਾਈਡ ਗੇਅਰ ਆ। ਤੇ ਬਾਕੀ ਤੁਸੀਂ ਕੰਡੀਸ਼ਨ ਵੇਖ ਹੀ ਸਕਦੇ ਆ ਵੀਡੀਓ ਦੇ ਵਿੱਚ। ਇਹ ਦੂਆ ਹੈਗਾ ਤਰਵੰਜਾ ਦਸ, ਤਰਵੰਜਾ ਦਸ ਹੈਗਾ ਡੂਅਲ ਪਾਵਰ ਦੇ ਵਿੱਚ, ਤਰਵੰਜਾ ਦਸ ਹੈਗਾ, ਦੋ ਹਜ਼ਾਰ ਛੇ ਮਾਡਲ, ਚਾਰ ਲੱਖ ਤੇ ਤੀਹ ਹਜ਼ਾਰ ਰੁਪਏ demand, double single act power steering ਦੇ ਨਾਲ ਆ ਟਰੈਕਟਰ। ਪਿਛਲੇ ਟਾਇਰ ਹੈਗੇ ਆ ਸੋਲਾਂ ਦੇ ਵਿੱਚ, ਰੇਡੀਅਲ ਦੇ ਟਾਇਰਾਂ ਦੇ ਵਿੱਚ, ਤਰਵੰਜਾ ਦਸ। ਇਹ ਦੂਆ ਹੈਗਾ farm track, farm track ਪੈਂਹਠ E P I, farm track ਪੈਂਹਠ E P I ਤੇ ਹੈਗਾ ਵਾ power steering, single act power steering ਦੇ ਨਾਲ ਆ। ਤੇ ਕੰਡੀਸ਼ਨ ਦੀ ਗੱਲ ਕਰੀਏ, ਕੋਕਾ ਪੀਸ ਦੇ ਵਿੱਚ ਟਰੈਕਟਰ ਆ। ਤੇ ਰੇਟ ਦੀ ਗੱਲ ਕਰੀਏ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ, ਦੋ ਹਜ਼ਾਰ ਦਸ ਮਾਡਲ ਆ। ਟਾਇਰਾਂ ਦੀ ਗੱਲ ਕਰੀਏ, ਟਾਇਰ ਅਗਲੇ ਤਾਂ ਹੈਗੇ ਆ, ਅੱਧੇ ਜ਼ਿਆਦੇ ਟਾਇਰ ਪਏ ਆ ਜੇ, ਤੇ ਪਿਛਲੇ ਵੀ ਪੰਜਾਹ ਪੈਸੇ ਦੇ ਨੇੜੇ ਟਾਇਰ ਹੈਗੇ ਆ ਤੇ ਫਾਰਮ ਟਰੈਕ ਦੇ। ਇਹ ਦੂਆ ਮੈਸੀ, ਮੈਸੀ ਆ ਗਿਆ ਦੋ ਸੌ ਇਕਿਆਲੀ D I, Massey ਦੋ ਸੌ ਇਕਿਆਲੀ D I। ਤੇ ਬਾਕੀ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਆ, ਰੇਟ ਤੇ ਡਿਮਾਂਡ ਇਹਦੀ ਲਿਖੀ ਨਹੀਂ ਹੋਈ। ਤੇ ਇਹ ਜੇਕੇ ਕੰਪਨੀ ਦੇ ਟਾਇਰਾਂ ਦੇ ਵਿੱਚ ਤੇਰਾਂ ਛੇ ਅਠਾਈ ਦੇ ਟਾਇਰਾਂ ਦੇ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ। ਜੇ ਕਿਸੇ ਸੱਜਣ ਭਰਾ ਨੇ ਟਰੈਕਟਰ ਖਰੀਦਣਾ, ਕਰਨਾਲ ਟਰੈਕਟਰ ਸੇਲਸ ਮੋਗਾ ਦੇ ਵਿੱਚ ਹਰ ਪ੍ਰਕਾਰ ਟਰੈਕਟਰ ਮਿਲਦੇ ਆ। ਨੰਬਰ ਨੋਟ ਕਰਦੇ ਆ, ਅਠਾਨਵੇਂ ਇਕਿਆਲੀ ਚੌਦਾਂ ਪੰਜ ਸੌ ਗਿਆਰਾਂ।